ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡਾ ਘਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ। ਜੇ ਕੋਈ ਗਾਂ ਸੂਈ ਸੋਈ ਆ ਚੋ ਕੇ ਲਵੋ, ਜੇ ਕੋਈ ਗੱਭਣ ਪਸ਼ੂ ਚੇਪਾ ਕੱਢ ਕੇ ਲਵੋ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਅੱਜ ਬਾਈ ਕੋਲ ਵਿਕਰੀ ਲਈ ਆ ਚਾਰ ਵੱਛੀਆਂ ਤੇ ਇੱਕ ਆਹ ਕੱਚੀ ਵੈੜ ਹੈਗੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਪਸ਼ੂਆਂ ਬਾਰੇ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਨਾਮ ਕੁਲਵਿੰਦਰ ਸਿੰਘ ਜੀ।
ਠੀਕ ਆ ਬਾਈ, ਵੱਛੀਆਂ ਵਿਕਾਊ ਬਈ ਇੱਕ ਗਾਂ ਵਾ?
ਹਾਂਜੀ।
ਕਿੱਧਰੋਂ ਸ਼ੁਰੂ ਕਰਨਾ ਵਾ?
ਬਾ ਵੱਛੀਆਂ ਤੋਂ ਹੀ ਕਰ ਲਓ ਜੀ।
ਠੀਕ ਹੈ, ਤਾਂ ਗੁਰੂ ਕਰ ਲੈ ਇੱਕ ਨੰਬਰ ਵਾਲੀ ਤੋਂ। ਕੀ ਡਿਟੇਲ ਇਹਦੀ?
ਇਹਦੀ ਇਹਦੀ ਅੱਠ ਕੁ ਮਹੀਨੇ ਉਮਰ ਆ ਜੀ।
ਠੀਕ ਆ।
ਖੀਰੀ ਆ ਮੂੰਹ।
ਠੀਕ ਆ ਜੀ।
ਹਾਂਜੀ, ਤੇ ਇਹ ਆਂਗਾ ਫਾਰਮ ਚੋਂ ਹੀ ਆ ਬਾਈ, ਪਰ ਆਂਗਾ ਓਝੇ ਚੋਂ ਆ, ਇਹ ਥੋੜੀਆਂ ਜਿਹੀਆਂ ਲਿੱਸੀਆਂ।
ਠੀਕ ਆ। ਠੀਕ ਆ ਜੀ। ਠੀਕ ਹੈ, ਕੋਈ ਸੀਮਨ ਰਿਕਾਰਡ ਇਹਨਾਂ ਦਾ?
ਸੀਮਾ ਰਿਕਾਰਡ ਐਵੇਂ ਯਾਰ ਬਾਈ, ਕੋਈ ਨਾਂ ਲੈਣ ਦਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ।
ਆ ਟੋਕਨ ਪਏ ਆ ਅੱਡੋ ਅੱਡੀ, ਛਿਆਲੀ ਨੰਬਰ, ਬਿਆਲੀ ਨੰਬਰ ਤੇ ਇਕਹੱਤਰ ਨੰਬਰ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਹਾਂਜੀ, ਸਰਚ ਮਾਰ ਸਕਦਾ ਜੀ।
ਜਿਵੇਂ ਕੋਈ ਸਰਚ ਮਾਰ ਸਕਦਾ ਅਗਲਾ ਉਹਦਾ।
ਹਾਂਜੀ ਹਾਂਜੀ, ਤੋਰ ਲਈ
ਠੀਕ ਆ ਬਾਈ, ਤੋਰੇਗਾ ਮਾੜੀ ਜੀ ਇਹਨੂੰ। ਹਾਂ, ਲਦੋਂ ਤਾਂ ਬਾਈ ਦੱਸਦਾ ਜੀ ਲਈਆਂ ਫਾਰਮ ਚੋਂ ਆ, ਪਰ ਉਹਨਾਂ ਬੰਦਿਆਂ ਦੀ ਸੇਵਾ ਸੰਭਾਲ ਉਹੋ ਜਿਹੀ ਕੋਈ ਸੀਗੀ, ਥੋੜ੍ਹੀਆਂ ਲਿੱਸੀਆਂ ਵਾ, ਸੇਵਾ ਭਾਲਦੀਆਂ ਵਾ।
ਉਹ ਟੀਕੇ।
ਬਾਈ ਤੋਰ ਲਈ।
ਲਓ ਜੀ,
ਲਓ ਜੀ ਦੋਸਤੋ, ਚੰਗੇ ਸੀਮਨ ਦਾ ਬਾਈ ਦੱਸਦਾ ਚੰਗੇ ਸੀਮਨ ਭਰਾਏ ਸੀਗੇ, ਪਰ ਗੌਰ ਹੈ ਨਹੀਂ ਸੀਗੀ। ਕੱਦ ਕਾਠ ਠੀਕ ਆ, ਜਿਵੇਂ ਵੱਛੀ ਦੀ ਉਮਰ ਆ ਗਈ। ਜੇ ਚੰਗੀ ਸੇਵਾ ਸੰਭਾਲ ਕਰ ਲਓਗੇ ਤਾਂ ਛੇਤੀ ਤਿਆਰ ਹੋ ਜਾਣੀ। ਝੋਲੀ ਝੋਲੀ ਬਹੁਤ ਚੰਗੀ ਆ ਗਈ, ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਬਾਦੀ ਬਹੁਤ ਆ ਗਈ, ਜਾਤ ਬਰੀਡ ਵਾਲੀ ਆ ਗਈ।
ਬੋਦੀ ਬੁੱਧੀ ਵਾਲੀਆਂ ਬਾਈ, ਨਿੱਕਾ ਨਿੱਕਾ ਥਾਣਾ,
ਲੈ ਬਈ ਝੋਲੀ ਵਿਖਾ ਦਈਏ। ਲੈ ਬਈ ਝੋਲੀ ਝਾਲੀ ਚੰਗੀ ਆ, ਗੁਲਾਬੀ ਥਣ ਹੈਗਾ, ਬਹੁਤ ਸੋਹਣਾ ਥਣ ਕੱਢਦੀ ਵੇਖੋ ਤੁਸੀਂ।
ਮੋਟਾ ਮੋਟਾ ਥਾਣਾ ਬਾਈ।
ਚੰਗੀ ਬਰੀਡ ਕਰਕੇ ਤਾਂ ਹੀ ਇਹਨਾਂ ਥਣ ਚੰਗਾ ਮੋਟਾ ਲੰਮਾ, ਸਾਇਜ਼ ਥਣ ਦਾ ਬਹੁਤ ਚੰਗਾ ਵਾ।
ਇਹ ਇਹਦਾ ਬਾਈ ਮੂੰਹ ਹੀ ਨਹੀਂ ਕੱਢਦੇ ਖੋਰਲੀ, ਜੋ ਤੁਹਾਡੇ ਸਾਹਮਣੇ ਹੀ ਪੱਠੇ ਚਾਰ ਚਾਰ ਵਾਰੀ ਪਾਈਦੇ ਆ।
ਠੀਕ ਆ, ਠੀਕ ਆ ਬਾਈ।
ਇਹਦਾ ਵਿਚਾਰੀਆਂ ਉੱਥੇ ਭੁੱਖੀਆਂ ਮਰਦੀਆਂ ਹੋਈਆਂ।
ਆ ਬੋਦੀ ਵਾਲੀ ਵਹਿੜ ਚੰਗੀ ਵਹਿੜ ਤਿਆਰ ਹੋਊਗੀ ਮਗਰੇ ਦੀ, ਬੋਦੀ ਵਾਲੀ ਵਹਿੜ ਦੀ ਵੇਖ ਸਕਦੇ ਹੋ ਜੀ। ਬਾਈ ਉਹਦੇ ਖੁਰਨੀ ਚੋਂ ਮੂੰਹ ਹੀ ਨਹੀਂ ਕੱਢਦੀਆਂ ਹੈਗੀਆਂ। ਉਹ ਜੇ ਘਰੋਂ ਜਾਂ ਬਾਈ ਫਾਰਮ ਜ਼ਰੂਰ ਸ਼ੁਰੂ ਕੀਤਾ ਕਿ ਵੀਰ ਨੇ, ਪਰ ਸੇਵਾ ਸੰਭਾਲ ਗੌਰ ਹੈ ਨਹੀਂ ਸੀਗੀ। ਮੁੱਲ ਬਾਈ ਦੱਸ ਦੀ ਇੱਕ ਨੰਬਰ ਦਾ ਜੀ,
ਮੁੱਲ ਇਹਦਾ ਬਾ ਹਾਂ ਨਾਲ ਦਸ ਹਜ਼ਾਰ ਹੀ ਛੋੜ ਜੱਪਾ ਹੋ ਜਾਊਗਾ ਜੀ।
ਵਿੱਚੋਂ ਕੋਈ ਛੋਟ ਛੱਪਾ? ਹਾਂ, ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਵਾਲੀ ਦੀ ਜੀ ਗਿਆਰਾਂ ਕੁ ਮਹੀਨੇ ਉਮਰ ਆ ਦੱਸਣ ਮੁਤਾਬਕ, ਬਾਕੀ ਆਪਾਂ ਜਿਵੇਂ ਦੱਸਤਾ ਆਪਾਂ ਗਾਂ ਦੱਸੀ ਜਾਂਦੇ ਆ, ਆਪਣੀਆਂ ਤਾਂ ਲਈਆਂ ਬਾਈ।
ਠੀਕ ਹੈ ਜੀ, ਆਪਣੇ ਲਈਆਂ ਕਰਕੇ ਹੀ ਆ। ਹਾਂਜੀ, ਕੋਈ ਸੀਮਨ ਰਿਕਾਰਡ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ, ਇਹਦਾ ਵੀ ਹੈ ਨਹੀਂ ਜੀ, ਐਵੇਂ ਕਹੀ ਅੱਗੇ
ਠੀਕ ਹੈ ਜੀ, ਤੋਰ ਲਈ ਮਾੜੀ ਜੀ ਇਹਨੂੰ। ਲਓ ਦੋਸਤੋ, ਗਿਆਰਾਂ ਕੁ ਮਹੀਨੇ ਉਮਰ ਆ, ਜਿਵੇਂ ਉਮਰ ਆ, ਕੱਦ ਚੰਗਾ ਕੀਤਾ ਹੋਇਆ ਵਾ, ਬੋਦੀ ਬੁੱਧੀ ਬਹੁਤ ਚੰਗੀ ਆ, ਵੱਛੀ ਦੀ ਬਰੀਡ ਚੰਗੀ ਆ, ਤੁਸੀਂ ਵੇਖ ਸਕਦੇ ਹੋ ਜੀ।
ਵੱਛੀ ਜਾਤ ਜੂਤ ਬਹੁਤ ਆ ਬਾਈ।
ਬਾਕੀ ਹੁਣ ਤਾਂ ਬੱਚੇ ਆਏ, ਖੀਰੇ ਆ ਗਏ, ਹੌਲੀ ਹੌਲੀ ਗਰੋਥ ਕਰਨੀ ਹੈ। ਜੇ ਹੁਣ ਕੋਈ ਚੰਗਾ ਹੱਥ ਪਾਲੂਗਾ ਤਾਂ ਛੇਤੀ ਤਿਆਰ ਕਰ ਲਓਗੇ, ਜੇ ਮੇਰੇ ਤੂੜੇ ਤੇ ਬੰਨੀ ਰੱਖੋਗੇ ਫਿਰ ਇਹਨਾਂ ਨੇ ਕਾਹਦਾ ਤਿਆਰ ਹੋਣਾ ਵਾ। ਫੇਸ ਕੁਆਲਿਟੀ ਚੰਗੀ ਆ, ਬੋਦੀ ਚੰਗੀ ਆ ਗਈ, ਬਰੀਡ ਚੰਗੀ, ਟੀਕੇ ਚੰਗੇ ਭਰਾਏ, ਫਾਰਮ ਵਾਲਾ ਬੰਦਾ ਟੀਕਾ ਚੰਗਾ ਹੀ ਭਰਾਉਂਦਾ ਵਾ।
ਝੋਲੀ ਵਿਖਾ,
ਥਣ ਬਹੁਤ ਚੰਗਾ ਵਾ, ਤੇ ਝੋਲੀ ਚੈੱਕ ਕਰ ਲਓ, ਚੰਗੀ ਲੇਟੀ ਜੀ ਬਣਾਉਂਦੀ ਆਉਂਦੀ ਆ ਨਿੱਕੀ ਜੀ।
ਥਣ ਬਹੁਤ ਮੋਟੇ ਮੋਟੇ ਹੀ ਆ ਸਾਰੀਆਂ ਜੀ।
ਹਾਂ, ਥਣ ਪੂਰੇ ਵਧੀਆ ਵਾ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਣ ਆ ਗਏ।
ਬਹੁਤ ਚੰਗਾ ਹੱਥੀ ਮੱਝਾਂ ਦਾ ਥਣ ਕੱਢੂਗੀ ਇਹ ਮੋਟਾ। ਹਾਂ, ਬਾਕੀ ਜਿਹੜਾ ਵੀਰ ਲਊਗਾ ਉਹ ਨੇੜੇ ਆ ਕੇ ਚੈੱਕ ਕਰਾਂਗੇ, ਬੱਚੇ ਆ ਕੇ ਚੈੱਕ ਨਹੀਂ ਕਰਾਉਂਦੇ ਗੇ, ਛੜ ਛੱਪ ਮਾਰ ਜਾਂਦੇ ਆਗੇ।
ਹਾਂਜੀ।
ਚਿੱਟੀ ਬਾਤ ਦੱਸ ਦੇ ਬਾਈ ਦੋ ਤਿੰਨ ਨੰਬਰ ਵਾਲੀ ਬਾਰੇ।
ਇਹ ਸਾਢੇ ਚਾਰ ਮਹੀਨੇ ਉਮਰ ਆ ਜੀ।
ਠੀਕ ਆ ਬਾਈ, ਕੋਈ ਰਿਕਾਰਡ ਇਹਦਾ ਵੀ ਹੈ ਨਹੀਂ।
ਹਾਂਜੀ। ਇਹਦਾ ਵੀ ਹੈ ਨਹੀਂ ਜੀ।
ਤੋਰ ਲਈ ਮਾੜੀ ਜੀ। ਉਹਦਾ ਮੁੱਲ ਦੋ ਨੰਬਰ ਦਾ ਮੁੱਲ ਦੱਸ ਪਹਿਲਾਂ ਤਾਂ,
ਦੋ ਨੰਬਰ ਦਾ ਮੁੱਲ ਚੌਦਾਂ ਹਜ਼ਾਰ ਜੀ ਹੋ ਜਾਊਗਾ ਜੀ।
ਵਿੱਚ ਮਾਣ ਤਾਣ ਕੋਈ ਉਹ ਜਮਾ ਜਾਇਜ਼ ਬਾ, ਨਿੱਕੇ ਨਿੱਕੇ ਭਾਅ ਹੀ ਆ ਬਾਈ ਦੇ।
ਆਹ ਤਾਂ ਪੂਰਾ ਚੰਗਾ ਬੱਚਾ ਜੀ, ਇਹ ਤਾਂ ਫੁੱਲ ਬਰੀਡ ਹੈ।
ਆ ਆਹ ਦੇਖੋ ਦੋਸਤੋ, ਫੇਸ ਕੁਆਲਿਟੀ ਪੂਰੀ ਆ। ਕਹਿਣ ਦਾ ਬਾਈ ਭਲਾ ਕਹਿ ਦੇਵੇ ਵੀ ਇਹ ਬਰੂਡ ਦੀ ਆ ਜਾਂ ਸੈਕਸਡ ਸੀਮਨ ਦੀ ਆ ਗਈ, ਪਰ ਬਾਈ ਕਹਿੰਦਾ ਆਪਾਂ ਨੂੰ ਕੀ ਪਤਾ ਨਹੀਂਗਾ।
ਨਹੀਂ ਨਹੀਂ ਨਾ ਲੈਣ ਦਾ ਵੀ ਮੁੜ ਕੇ
ਤੁਸੀਂ ਪਹਿਲਾਂ ਚੈੱਕ ਕਰੋ ਵੀ ਲੈ ਵੀ ਜਿਹਨੂੰ ਚਾਰਾਂ ਮਹੀਨੇ ਦੀ ਚੰਗੀ ਪੱਟੀ ਫਿਰਦੀ ਹੈਗੀ। ਜੇ ਆਪਾਂ ਵੇਖ ਕਰੀਏ ਝੋਲੀ ਝਾਲੀ ਬਹੁਤ ਚੰਗੀ ਹੈਗੀ ਆ, ਇਹਦਾ ਪੂਰੀ ਰਾਜੀ ਹੈਗੀ।
ਇਹ ਲਿੱਸੀ ਨਹੀਂ ਬਈ, ਇਹ ਤਾਂ ਪੂਰੀ ਰਾਜੀ ਹੈ ਜੀ।
ਹਾਂ, ਪੂਰੇ ਚੰਗੇ ਟੀਕੇ ਦੇ ਵੇਖੋ ਤੁਸੀਂ, ਇੱਕ ਸ਼ਾਖ ਆ ਇਹਦੇ।
ਇੱਕ ਛਾਂਗ ਆ ਬਈ ਇਹਦੇ, ਇਹ ਚੱਲਦੀ ਨਹੀਂ ਗੀ, ਇਹ ਰਬੜ ਚੜਾ ਦੇਣੀ ਹੈ ਬਸ।
ਹਾਂ, ਇਹ ਹਾਂ ਰਬੜ ਝਾੜ ਨਹੀਂ ਬਾਈ ਨੇ ਚੱਲਣੀ ਨਹੀਂ ਗੀ, ਇੱਕ ਸ਼ਾਖ ਜ਼ਰੂਰ ਆ ਗਈ।
ਹਾਂਜੀ।
ਪਰ ਤੁਸੀਂ ਵੇਖੋ ਵੀ ਕਿੰਨਾ ਅਡਰ ਵੇਖੋ ਕਿੰਨਾ ਸੋਹਣਾ ਤਿਆਰ ਕਰੂਗੀ ਵੱਛੀ ਇਹ। ਤੇ ਬਰੀਡ ਚੈੱਕ ਕਰ ਲਓ, ਬਹੁਤ ਚੰਗੀ ਵੀ, ਸਿਰਫ ਚਾਰ ਮਹੀਨੇ ਦੀ ਉਮਰ ਆ ਗਈ ਤੇ ਚੰਗੇ ਫਲ ਵਧੀਆ ਟੀਕੇ ਦੀ ਆ ਗਈ ਇਹ। ਪ੍ਰੋਪਰ ਰਿਕਾਰਡ ਨਹੀਂ ਬਈ ਤਾਂ ਆਪਾਂ ਝੂਠ ਨਹੀਂ ਮਾਰਨਾ, ਇਮਾਨਦਾਰੀ ਆ ਬਾਈ ਦੇ, ਬਾਈ ਟੀਕੇ ਦੱਸੀ ਜਾਵੇ। ਕੱਲ੍ਹ ਨੂੰ ਕੋਈ ਮੁੜ ਕੇ ਉੱਨੀ ਇੱਕੀ ਹੋ ਜਾਵੇ, ਅਗਲਾ ਕਹਿੰਦਾ ਤੂੰ ਬਾਈ ਦੱਸਿਆ ਸੀਗਾ। ਇਹਦਾ ਮੁੱਲ ਵਿੱਚੋਂ ਮਾਣ ਤਾਣ ਤੋ ਜਮਾ ਜਾਇਜ਼ ਮੁੱਲ ਪੰਦਰਾਂ ਹਜ਼ਾਰ ਰੁਪਈਆ।
ਇਹਦਾ ਮੁੱਲ ਪੰਦਰਾਂ ਹਜ਼ਾਰ ਜੀ ਹੋ ਜਾਊਗਾ ਜੀ।
ਸਮੀ ਸਮਾਈ ਪਲੀ ਪਲੀ ਬੱਚੇ ਤੁਹਾਨੂੰ ਮਿਲ ਜਾਣੀ ਹੈਗੀ। ਦੋ ਹਾਂ ਦੋ ਬੋਰੀਆਂ ਹੁਣ ਇਹਨੂੰ ਸਿੱਟੋਗੇ ਫੀਡ ਦੀਆਂ ਤਾਂ ਇਹਨੇ ਤਿਆਰ ਛੇਤੀ ਹੋ ਜਾਣਾ ਵਾ।
ਇੰਨੇ ਦਾ ਤਾਂ ਦੁੱਧ ਹੀ ਪੀ ਜਾਂਦੀ ਹੈ ਬਈ ਵੱਛੀ, ਜਿੰਨੀ ਚੰਗੀ ਵੱਛੀ। ਹਾਂਜੀ।
ਚਾਰ ਨੰਬਰ ਤੇ ਬਾਈ।
ਚਾਰ ਨੰਬਰ ਦੀ ਹੈਗੀ ਛੇ ਮਹੀਨੇ ਉਮਰ ਜੀ।
ਠੀਕ ਆ ਬਾਈ,
ਇਹ ਇਹ ਵੀ ਉਹਨਾਂ ਦੇ ਨਾਲ ਹੀ ਆਈ ਹੈ ਜੀ।
ਠੀਕ ਹੈ। ਦੰਦੋ ਖੀ ਦੰਦੋ ਖੀਰੀਆਂ ਸਾਰੀਆਂ।
ਇਹ ਇੱਕ ਵੱਛੀ ਅੱਡ ਦੀ ਆ, ਖੀਰੀਆਂ ਜੀ ਖੀਰੀਆਂ।
ਠੀਕ ਆ। ਲਓ ਜੀ ਦੋਸਤੋ, ਬੱਚੇ ਆ ਤੁਹਾਨੂੰ ਹੁਣ ਇਹਨਾਂ ਦਾ ਦੰਦੋ ਸਾਰੀਆਂ ਖੀਰੀਆਂ ਵਾ, ਤੁਸੀਂ ਵੇਖ ਸਕਦੇ ਹੋ ਜੀ।
ਇਹਦੀ ਵੀ ਝੋਲੀ ਦਿਖਾ ਦਿਓ,
ਫੇਸ ਕੁਆਲਿਟੀ ਚੈੱਕ ਕਰਾ ਸਕਦੇ ਤੁਹਾਨੂੰ ਅਸੀਂ, ਬੋਦੀ ਬਾਦੀ ਦੇਖ ਸਕਦੇ ਹੋ ਤੁਸੀਂ।
ਨਿੱਕਾ ਨਿੱਕਾ ਕੰਨ ਆ,
ਨਿੱਕਾ ਨਿੱਕਾ ਕੰਨ ਆ, ਸਾਰੇ ਪਸ਼ੂ ਜਾਤ ਬਰੀਡ ਚੰਗੀ ਵਾਲੇ ਆਗੇ। ਝੋਲੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਝੋਲ ਕੋਈ ਹੁੰਦੀ ਆ ਆਪਣੇ ਚੈੱਕ ਕਰਾਉਣ ਵਾਲੇ ਕੋਈ ਬੱਚੇ ਦਾ, ਹੋਰ ਆਪਾਂ ਕੀ ਚੈੱਕ ਲਬਾਲਾ ਬਾਈ, ਕੋਈ ਚੱਕਰ ਨਹੀਂ।
ਬੰਨ ਕੇ ਕਰਾ ਦਿੰਦਾ, ਬੰਨ ਨਹੀਂ ਖੜਦੀ।
ਕੋਈ ਫੋੜ ਛਾਂਗ ਤਾਂ ਹੈ ਨਹੀਂ ਇਹਦੇ,
ਨਹੀਂ ਨਹੀਂ, ਚਾਰ ਹੀ ਥਣ ਆ ਬਈ ਇਹਦੇ ਤਾਂ।
ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਣ ਆ ਬਾਈ ਜਾਂਦਾ ਇਹਦੇ ਵੀ। ਬੰਦੀ ਬਾਈ ਕੱਦ ਘਾੜੇ ਦਾ ਵੀ ਠੀਕ ਆ, ਪਰ ਥੋੜ੍ਹੀ ਜਿਹੀ ਗੌਰ ਭਾਲਦੀਆਂ ਗੀਆਂ। ਜੇ ਹੁੰਦੀ ਚੰਗੀ ਸਮਝ ਪਲੀਆਂ ਹੁੰਦੀਆਂ ਤਾਂ ਮੁੱਲ ਵੀ ਕੁਛ ਹੋਰ ਹੋਣੇ ਸੀ ਇਹਨਾਂ ਦੇ। ਅੱਜ ਮੁੱਲ ਵੀ ਜਮਾਂ ਬਾਈ ਦੇ ਫਿਰ ਉਸ ਹਿਸਾਬ ਨਾਲ ਲੱਸੇ ਫਿੱਕੇ ਪਾਉ ਹਿਸਾਬ ਨਾਲ ਹੀ ਆ ਮੁੱਲ ਇਹਦਾ ਬਾਈ ਚਾਰ ਨੰਬਰ ਦਾ
ਇਹਦਾ ਨੌ ਹਜ਼ਾਰ ਜੀ ਹੋ ਜਾਊਗਾ ਜੀ।
ਵਿੱਚੋਂ ਮਾਣ ਤਾਣ। ਲੋ ਦੋਸਤੋ, ਪਹਿਲਾਂ ਚਾਰ ਵੱਛੀਆਂ ਟਰੇ ਤੁਹਾਨੂੰ ਲੈਤੀ ਹੈਗੀ, ਚਾਰਾਂ ਦਾ ਜਾਇਜ਼ ਮੁੱਲ ਆ ਗਿਆ, ਕੋਈ ਬਾਹਲੇ ਮੁੱਲ ਨਹੀਂ ਕਿਤੇ ਵੀਹ ਪੱਚੀ ਪੱਚੀ ਹਜ਼ਾਰ ਮੁੱਲ ਨਹੀਂ ਕੀਤਾ ਹੈਗਾ। ਜਾਇਜ਼ ਮੁੱਲ ਚਾ ਲੈਣ ਦੇਣ ਵਾਲੇ ਚਾਹੇ ਕੋਈ ਛੋਟ ਛੱਪਾ ਜ਼ਰੂਰ ਹੋ ਜੂ ਚਾਰਾਂ ਵੱਛੀਆਂ ਦਾ। ਬਾਕੀ ਬੋਦੀ ਵਾਲੀਆਂ ਵਹਿੜਾਂ ਵਾ, ਫੇਸ ਕੁਆਲਿਟੀ ਚੰਗੀ ਹੈਗੀ, ਪ੍ਰਿੰਟ ਪ੍ਰਿੰਟ ਸੋਹਣੇ ਆ ਵੱਛੀਆਂ ਦੇ। ਜਿਹੜਾ ਪਸੰਦ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਪੰਜ ਨੰਬਰ ਤੇ ਵਹਿੜ ਬਾਰੇ ਦੱਸ ਦਈਏ ਬਾਈ।
ਇਹ ਬਈ ਪੰਜਾਹ ਦਿਨ ਬਾਕੀ ਹੈ ਜੀ ਇਹਦੇ।
ਠੀਕ ਹੈ ਜੀ,
ਇਹ ਦੂਜਾ ਸੂਆ ਸੂਣੀ ਹੈ ਜੀ ਤੇ ਬਾਈ ਕਿਲੋ ਦੁੱਧ ਦਿੱਤਾ ਇਹਨੇ ਪਲੂਨ ਨੇ ਜੀ।
ਠੀਕ ਆ। ਪਲੂਨ ਨੇ। ਠੀਕ ਆ ਜੀ,
ਚਵਾਈ ਚੂਈ ਦੀ ਇੱਕ ਨੰਬਰ ਆ, ਥਣ ਪਾਸ ਕਰਾਉਂਦੀ ਆ ਹੁਣ, ਛੱਡੀ ਨੂੰ ਪੰਜ ਸੱਤ ਦਿਨ ਹੀ ਹੋਏ ਆ, ਆਪਣੇ ਕਿਸੇ ਖਾਸ ਬੰਦੇ ਕੋਲ ਹੀ ਲਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਤੋਰ ਲਈ। ਲਓ ਜੀ ਦੋਸਤੋ, ਕੱਦ ਕਾਠ ਠੀਕ ਆ, ਵਜਨ ਵਜਨ ਠੀਕ ਹੈਗਾ, ਦਿਨ ਹਜੇ ਪੰਜਾਹ ਪਏ ਹੈਗੇ। ਫੇਸ ਕੁਆਲਿਟੀ ਬਹੁਤ ਚੰਗੀ ਆ, ਐਚ ਐਫ ਨਸਲ 'ਚ ਪੈਂਦੀ ਹੈਗੀ। ਬੋਦੀ ਬਾਦੀ ਵੇਖੋ ਤੁਸੀਂ, ਚੈੱਕ ਕਰੋ ਫੇਸ ਕੁਆਲਿਟੀ, ਬੋਦੀ ਬਹੁਤ ਚੰਗੀ ਹੈਗੀ।
ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਨਿੱਕੇ ਨਿੱਕੇ ਵਿੱਚ ਬਰੀਕ ਕੋਈ ਟਾਮਾ ਟੱਲਾ ਡੱਬ ਜੇ, ਬਾਕੀ ਸਾਰੀ ਵਾਈਟ ਹੀ ਆ ਗਈ। ਤੁਸੀਂ ਵੇਖ ਲਓ ਵੀ ਉਹ ਜੇ ਘਰੋਂ ਲਈ ਬਾਈ ਨੇ, ਗੋਹਾ ਗਾ ਬਾਈ ਦੇ ਲਾਇਆ ਲੱਗਦਾ, ਵੇਖੋ ਤੁਸੀਂ।
ਇਹ ਲਾਇਆ ਬਈ ਇਹਦਾ ਐਂ ਖੁੱਲੀਆਂ ਹੀ ਫਿਰਦੀਆਂ ਜੀ ਉਹਨਾਂ ਦੀਆਂ।
ਹਾਂ, ਜੰਮਿਆ ਪਿਆ ਸੀ ਗੋਹਾ, ਕੋਈ ਧਰੇੜ ਦਾ ਨਿਸ਼ਾਨ ਨਹੀਂ ਗਲ ਦੇ ਉੱਤੇ।
ਬਸ ਕੱਲਾ ਉਹਨਾਂ ਦਾ ਚੋਣ ਦਾ ਹੀ ਸੀ ਬਸ ਕੱਲਾ, ਮਤਲਬ ਉਹਨਾਂ ਨੂੰ ਹੋਰ ਕੋਈ ਨਹੀਂ।
ਠੀਕ ਆ, ਉਹਦਾ ਚੋਣ ਤਾਂ ਜਦੋਂ ਬਾਈ ਕੋਲ ਦੁੱਧ ਪਲੂਨ ਨੇ ਦਿੱਤਾ ਵਾ ਤੇ ਦਿਨ ਪੰਜਾਹ ਪਏ ਆ ਇਹਦੇ।
ਹੈਲੋ, ਹਾਂ,
ਥਣ ਜ਼ਰੂਰ ਪਾਸ ਕਰੋਗੇ, ਪੰਜ ਸੱਤ ਦਿਨ ਛੱਡੇ ਤੋਂ ਹੋਏ ਆ, ਕਿਉਂਕਿ ਦਿਨ ਥੋੜੇ ਰਹਿ ਗਏ ਆ, ਤਾਂ ਕਰਕੇ ਛੱਡਤੀ ਆ ਗਈ। ਸੋਹਣਾ ਫਿਟਿੰਗ ਵਾਲਾ ਹਵਾਨਾ ਵਾ ਦਾ, ਫੇਸ ਕੁਆਲਿਟੀ ਬਹੁਤ ਚੰਗੀ ਆ, ਵਜਨ ਚੰਗਾ, ਲੇਵੇ ਪੱਕੇ ਦੀ ਹੈਗੀ।
ਪੱਕਾ ਲੇਵਾ ਹੀ ਕੱਢਦੀ ਆ ਬਾਈ।
ਪੱਕੇ ਲੇਵੇ ਮਤਲਬ ਲੇਵਾ ਕਾਡਾ ਵਾ, ਪੱਕੇ ਦਾ ਮਤਲਬ ਇਹ ਹੁੰਦਾ ਵੀ ਟੁੱਟ ਲਮਕ ਮਾਰਨਾ ਨਹੀਂ, ਇਹ ਠੋਸ ਵਾਂਦੇ ਰੱਖਣਾ ਵਾ। ਦੁੱਧ ਚੰਗਾ, ਹਾਂ, ਥਣ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ।
ਥਣ ਇੱਕ ਨੰਬਰ ਲੱਗਾ, ਪੋਲੀ ਪੂਰੀ ਆ ਪੁੱਜ ਕੇ ਚਵਾਈ।
ਹਾਂ, ਚੁਆਈ ਤੇ ਬਾਕੀ ਗੁਲਾਬੀ ਥਾਣਾ ਪੁੱਲ ਗਈ ਹੁੰਦੀ ਹੈਗੀ। ਮੁੱਲ ਬਾਈ ਇਹਦਾ
ਮੁੱਲ ਇਹਦਾ ਪਚਵੰਜਾ ਹਜ਼ਾਰ ਜੀ ਹੋ ਜਾਊਗਾ।
ਵਿੱਚੋਂ ਮਾਣ ਤਾਣ ਕੋਈ?
ਇਹਦਾ ਵੱਛੀ ਅੱਸੀ ਹਜ਼ਾਰ ਦੀ ਵਿਕਣੀ ਆ ਤਿਆਰ ਹੋਈ, ਬਸ ਸੰਭਾਈ ਦਾ ਆਪਾਂ ਨੂੰ ਸਾਂਭਣ ਦਾ ਹੀ ਆ ਬਸ ਬਈ।
ਠੀਕ ਹੈ, ਠੀਕ ਆ। ਲਓ ਵੀ ਬਾਈ ਦਾ ਪਸ਼ੂ ਲਏ ਆ ਬਾਈ ਦਾ ਆਪਣੇ ਕੋਲ ਆਉਂਦਾ ਜਾਂਦਾ ਤਾਂ ਪਸ਼ੂ ਆਪਾਂ ਨੂੰ ਹੀ ਸਾਂਭ ਲੈਂਦਾ, ਅੱਸੀ ਪਚਾਸੀ ਦੀ ਬਾਈ ਨੇ ਵੇਚ ਲੈਣੀ ਸੀਗੀ, ਪਰ ਜਿਹੜਾ ਵੀਰਾ ਲੈ ਪਚਵੰਜਾ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ।
ਚੱਲ ਪੰਜ ਸੱਤ ਦਿਨ ਖਾ ਜੂਗੀ,
ਜਿਹੜਾ ਬਾਈ ਲੈ ਜਾਊਗਾ ਦਿਨ ਸਿਰਫ ਚਾਲੀ ਸਾਹਮਣੇ ਦਸ ਦਿਨ ਕੱਚੇ ਦਾ ਪਸ਼ੂ ਵੇਚ ਹੀ ਜਾਂਦਾ ਵਾ, ਸਿਰਫ ਸਵਾ ਮਹੀਨੇ ਤੋਂ ਸਾਂਭਣੀ ਆ ਤੁਸੀਂ ਤੇ ਚੰਗੇ ਨਾਲ ਪੈਸੇ ਰਲਾ ਜੂਗੀ।
ਲੈ ਕੇ ਜਾਂਦਾ ਬਈ।
ਬਾਕੀ ਜਿਹਦੇ ਵੀਰ ਦੇ ਪਸੰਦ ਆਈ ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਕੋਈ ਗੌਰ ਤੁਹਾਡੀ ਆ, ਤੁਸੀਂ ਪੈਸੇ ਲਾਉਣੇ ਆਗੇ। ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।